ਇੱਕ ਸੌ ਇੱਕ ਪਰਸੈਂਟ ਆ ਯਾਰ, ਮੈਂ ਤਾਂ ਸ਼ੁਰੂ ਤੋਂ ਕਹਿ ਰਿਹਾ ਕਿ ਜਿਹੜੇ ਆਫੀਸਰ ਨੇ, ਜਿਹੜੇ ਵਿੱਚ ਪੋਲਿਊਸ਼ਨ ਬੋਰਡ ਵਾਲੇ, ਸੀਵਰੇਜ ਬੋਰਡ ਵਾਲੇ, ਇਹ ਬਲੈਕ ਸ਼ੀਪਸ ਵਿੱਚ ਰਲ ਕੇ ਅੱਜ ਤੀਜੀ ਵਾਰ ਦੇਖੋ ਮੇਰੇ ਨਾਲ ਆਹ ਸਾਰੇ ਇੰਡਸਟਰੀ
ਜਗਬਾਣੀ।
ਹੁਣ ਜੇਕਰ ਕਿਸੇ ਵੀ ਸਰਕਾਰੀ ਦਫ਼ਤਰ 'ਚ ਕੋਈ ਕੰਮ ਹੋਵੇ ਤਾਂ ਖੱਜਲ ਖੁਆਰੀ ਨਹੀਂ ਹੁੰਦੀ ਤੇ ਨਾ ਹੀ ਰਿਸ਼ਵਤਖੋਰੀ ਦਾ ਡਰ ਰਹਿੰਦਾ ਹੈ। ਸਗੋਂ ਬੜੇ ਹੀ ਵਧੀਆ ਤੇ ਸਮੇਂ ਸਿਰ ਲੋਕਾਂ ਦੇ ਕੰਮ ਹੋ ਰਹੇ ਨੇ। ਇਹੀ ਤਾਂ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਚੱਜਾ ਸ਼ਾਸਨ, ਜਿਸ ਦੇ ਚਲਦਿਆਂ ਰਿਸ਼ਵਤਖੋਰੀ ਅਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਮਿੱਥਿਆ। ਇਸੇ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਹੈ। ਹੁਣ ਤੱਕ ਇਸ ਐਕਸ਼ਨ ਲਾਈਨ ਦੇ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ ਪੰਜਾਬ ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਨੇ ਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਲੋਕ ਹੁਣ ਬਿਨਾਂ ਕਿਸੇ ਚਿੰਤਾ ਦੇ ਸਰਕਾਰੀ ਦਫ਼ਤਰਾਂ 'ਚ ਆਪਣਾ ਕੰਮ ਕਰਵਾ ਰਹੇ ਨੇ।
ਕਿਰਪਾ ਕਰਕੇ ਜੇ ਕੋਈ ਸਰਕਾਰੀ ਨੌਕਰੀ ਵਾਸਤੇ ਪੰਜਾਬ ਦੇ ਵਿੱਚ ਤੁਹਾਡੇ ਤੋਂ ਪੈਸੇ ਮੰਗਦਾ ਹੈ, ਬਿਲਕੁਲ ਪੈਸੇ ਦੇਣ ਦੀ ਲੋੜ ਨਹੀਂ, ਬਲਕਿ ਸਾਨੂੰ ਸਾਡਾ ਜਿਹੜਾ ਨੰਬਰ ਹੈ ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ, ਇਸ ਨੰਬਰ ਤੇ ਫੋਨ ਕਰਕੇ ਦੱਸ ਦਿਓ, ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ ਤੇ ਬਾਕੀ ਕੰਮ ਸਾਡਾ ਹੈ।
ਮੈਂ ਲੈ ਕੇ ਆਇਆ ਨਾਲ ਦਿਖਾਉਣ ਵਾਸਤੇ, ਡਾਈਂਗ ਇੰਡਸਟਰੀ ਨਾਲ ਖੜੀ ਹੈ, ਮੇਰੇ ਕੋਲ ਆਏ ਸੀਗੇ ਸਾਰੇ ਸਤਿਕਾਰਯੋਗ, ਠੀਕ ਹੈ। ਇਹਨਾਂ ਦਾ ਆਪਣਾ ਸੀਟੀਪੀ ਲੱਗਿਆ, ਉਹ ਤੋਂ ਟਰੀਟ ਹੋ ਕੇ ਪਾਣੀ ਤੁਸੀਂ ਇਹ ਦੇਖ ਲਓ ਕੀ ਆ ਰਿਹਾ ਹੈਗਾ। ਮਤਲਬ ਉਸ ਤੋਂ ਪਹਿਲਾਂ ਜੇਵੀਆਰ 'ਚ ਜਾ ਕੇ ਆਇਆ, ਉਸ ਇੱਥੇ ਤੁਸੀਂ ਦੇਖਿਆ ਹੀ ਹੈਗਾ। ਮਤਲਬ ਵੀ ਹਰ ਪਾਸੇ ਇਹਨਾਂ ਨੇ ਐਡਾ ਗਾਹ ਪਾਇਆ ਪਿਆ ਵੀ ਮਤਲਬ ਇਹਨਾਂ ਨੇ ਠੇਕਾ ਹੀ ਲੈ ਲਿਆ ਵੀ ਅਸੀਂ ਪੰਜਾਬ ਮਾਰਨਾ, ਪੰਜਾਬ ਨੂੰ ਅਸੀਂ ਕੈਂਸਰ ਦਾ ਅਹ, ਪੰਜਾਬ ਬਣਾਉਣਾ ਹੈ ਹੈਂ।
ਜੀ।
ਕਿੱਥੇ ਗਏ ਸਾਡੇ ਉਹ ਪੁਰਾਣੇ ਸੁਪਨੇ ਰੰਗਲੇ ਪੰਜਾਬ ਵਾਲੇ ਤੇ ਮਿਲਖਾ ਸਿੰਘ ਵਾਲੇ ਤੇ ਤਾਰਾ ਸਿੰਘ ਵਾਲੇ? ਤੇ ਇਹ ਤਾਂ ਬਹੁਤ ਖਤਰਨਾਕ ਚੀਜ਼ਾਂ ਨੇ, ਇਸ ਕਰਕੇ ਇਹਦੇ ਉੱਤੇ ਬੜੀ ਸੰਜੀਦਗੀ ਦੇ ਨਾਲ ਸਾਨੂੰ ਸਾਰਿਆਂ ਨੂੰ ਇਹਦੇ ਉੱਤੇ ਕੰਮ ਕਰਨਾ ਪਏਗਾ। ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਇਕੱਠੇ ਹੋ ਕੇ ਆਪਾਂ ਬੁੱਢੇ ਨਾਲੇ ਨੂੰ ਸਾਫ਼ ਕਰਨਾ ਇੱਕ ਜ਼ਰੂਰਤ ਅੱਜ ਦੀ, ਤੇ ਉਹਦੇ ਤਹਿਤ ਅਸੀਂ ਜਿੱਥੇ ਤੱਕ ਸਾਨੂੰ ਜਾਣਾ ਪਿਆ ਅਸੀਂ ਕਰਾਂਗੇ।
ਐਸਟੀਪੀ ਦੀ ਵੇਸਟੇਜ ਕਿੱਥੇ ਜਾ ਰਹੀ ਵੇਸਟੇਜ?
ਹੈ? ਦੇਖੋ, ਇਹੀ ਤਾਂ ਗੱਲ ਹੈ ਨਾ, ਸਲੱਜ ਜਿਹੜੀ ਆ, ਤੁਸੀਂ ਮੈਂ ਗਲਾਸ ਦਿੱਤਾ ਪਾਣੀ ਦਾ, ਸਲੱਜ ਤੁਹਾਡੇ ਸਾਹਮਣੇ ਆ, ਵਿੱਚ ਆਈ ਆ। ਹੈ ਸੈਂਪਲ ਕਿੱਥੇ ਗਿਆ?
ਅੱਛਾ ਜੀ।
ਨਹੀਂ ਯਾਰ, ਦੁਬਾਰਾ ਪਾਣੀ ਦਾ ਪਾਣੀ।
ਅੱਛਾ ਗੋਗੀ ਸਾਹਿਬ, ਗੱਲ ਕਰੀਏ ਪਹਿਲਾਂ ਵੀ ਅ, ਤੁਹਾਡੇ ਕੋਲ ਰਿਪੋਰਟ ਵੀ ਤਿਆਰ ਕਰਕੇ ਭੇਜੀ ਸੀ ਉੱਪਰ, ਸਰ ਕਿਹੜੇ ਕਿਹੜੇ ਅਫਸਰਾਂ ਉੱਤੇ ਕਾਰਵਾਈ ਹੋਈ ਤੇ ਜੇ ਨਹੀਂ ਹੋਈ ਤਾਂ ਕੀ ਕਾਰਨ ਕੀ ਰਿਹਾ ਜੀ ਉਹਦਾ?
ਦੇਖੋ ਜੀ, ਜਿਹੜੇ ਮੇਨ ਇਸ ਵੇਲੇ ਦੇ ਜਿਹੜੇ ਜਿਨ੍ਹਾਂ ਨੇ ਡੀਪੀਆਰ ਤਿਆਰ ਕਰਾਈ ਆ ਬੁੱਢੇ ਨਾਲੇ ਦੀ ਛੇ ਸੌ ਪੰਜਾਹ ਕਰੋੜ ਦੀ, ਉਸ ਵੇਲੇ ਦੇ ਜਿਹੜੇ ਅਫਸਰ ਸੀਗੇ ਉਹ, ਪਲੱਸ ਜਿਹੜੇ ਇੱਥੋਂ ਦੇ chief engineer S C pollution board ਦੇ ਤੇ ਪਲੱਸ ਆਪਣੇ ਸੀਵਰੇਜ ਬੋਰਡ ਦੇ, ਜਿਨ੍ਹਾਂ ਦੇ ਕਰਕੇ ਸਾਰਾ ਐਗਜ਼ੀਕਿਊਟਿਵ ਏਜੰਸੀ ਤਾਂ ਇਹੀ ਹੈ ਨਾ, ਆਪਣੇ ਸੀਵਰੇਜ ਬੋਰਡ ਹੀ ਹੈ ਨਾ।
ਜੀ।
ਤੇ ਮਤਲਬ ਵੀ ਤੁਸੀਂ ਪੰਜ ਸੌ ਅਠਾਸੀ ਕਰੋੜ ਰੁਪਈਆ ਠੇਕੇਦਾਰ ਨੂੰ ਦੇ ਦਿੱਤਾ ਫਲਾਣੀ ਕੰਪਨੀ ਨੂੰ, ਚੌਂਤੀ ਕਰੋੜ ਤੁਸੀਂ ਏ ਐਮ ਸੀ ਦੇਤਾ। ਪਿਛਲੀ ਵਾਰੀ ਮੈਂ ਕਿਹਾ ਸੀ, ਅੱਜ ਮੈਂ ਫੇਰ ਉਹੀ ਗੱਲ ਨੂੰ ਰਿਪੀਟ ਕਰਨ ਲੱਗਿਆ ਹੋਇਆ। ਤੇ ਤੁਸੀਂ ਪੰਜਾਬ ਦੇ ਲੋਕਾਂ ਦਾ ਪੈਸਾ ਹੱਕ ਹਲਾਲ ਦਾ ਤੁਸੀਂ ਇਹਨਾਂ ਠੇਕੇਦਾਰਾਂ ਨੂੰ ਦੇ ਕੇ, ਜਿਨ੍ਹਾਂ ਨੇ ਕਿ ਬਿਲਕੁਲ ਠੇਕਾ ਲਿਆ ਵੀ ਪੰਜਾਬ ਨੂੰ ਕੈਂਸਰ ਦਾ ਦਰਿਆ ਬਣਾਉਣਾ, ਤੇ ਉਹਦੇ ਤੇ ਬੜੀ ਇਹ ਸ਼ਰਮਨਾਕ ਗੱਲ ਆ, ਸਾਡੇ ਵਾਸਤੇ ਸ਼ਰਮਨਾਕ ਗੱਲ ਹੈ ਜੀ।
ਸਰ, ਕਿੰਨੀ ਕੁ ਉਮੀਦ ਹੈ, ਕਦੋਂ ਤੱਕ ਜਿਹੜਾ ਬੁੱਢਾ ਦਰਿਆ ਬਚੂਗਾ, ਬੁੱਢਾ ਨਾਲਾ?
ਦੇਖੋ ਜੀ, ਲੜਾਈ ਲੜਦੇ ਪਏ ਆ, ਵੱਡੀ ਲੜਾਈ ਆ। ਇਹਦੇ ਵਿੱਚ ਅਸੀਂ ਕੋਈ ਵੀ ਕੰਪਰੋ ਨਹੀਂ ਹੈਗਾ, ਕੋਈ ਰਾਜਨੀਤੀ ਨਹੀਂ ਹੈਗੀ। ਇਹਦੇ ਵਿੱਚ ਸਿਰਫ ਤੇ ਸਿਰਫ ਇੱਕ ਸਮਾਜਿਕ ਤੌਰ ਤੇ, ਇਨਸਾਨੀਅਤ ਤੌਰ ਤੇ ਅਸੀਂ ਇਹ ਬੀੜਾ ਚੁੱਕਿਆ। ਵਾਹਿਗੁਰੂ ਸੱਚੇ ਪਾਤਸ਼ਾਹ ਸਾਨੂੰ ਤਾਕਤ ਬਖਸ਼ੇ, ਬਲ ਬਖਸ਼ੇ ਔਰ ਅਸੀਂ ਇਹਨੂੰ ਆਹ ਦੇਖੋ, ਆ ਆ ਆ ਗਿਆ, ਆਹ ਦੇਖੋ, ਆਹ ਸਲਜ ਥੱਲੇ ਆ ਗਈ ਆਹ ਕੈਮਰੇ 'ਚ।
ਜੀ
ਇਹ ਸਲਜ ਕਿੱਥੇ ਆ? ਆਹ ਦੇਖੋ, ਥੱਲੇ ਘੁੰਮਦੀ ਹੈ ਨਾ ਤੁਹਾਡੇ ਸਾਹਮਣੇ, ਤੁਹਾਡੇ ਲਾਈਵ ਕੈਮਰੇ 'ਚ ਸੈਂਪਲ ਭਰਿਆ, ਸਲਜ ਵਿੱਚ ਹੈ।
ਜੀ।
ਤੇ ਕੀ ਟਰੀਟ ਹੋ ਰਿਹਾ ਇੱਥੇ ਐਸ ਟੀ ਪੀ ਤੇ? ਇਹਦੀ ਸਾਰੀ ਇਨਕੁਆਇਰੀ ਹੋਣੀ ਚਾਹੀਦੀ ਆ। ਔਰ ਮੈਂ ਮੈਂ ਮਾਨ ਸਾਹਿਬ ਨੂੰ ਬੇਨਤੀ ਲਾਈ ਆ ਔਰ ਸਾਡੇ ਜਿਹੜੀ ਲੋਕਲ ਗੌਰਮੈਂਟ ਸਾਡੀ ਕਮੇਟੀ ਹੈਗੀ ਜਿਹਦਾ ਦਾਸ ਚੇਅਰਮੈਨ ਆ, ਪਲੱਸ ਬੁੱਢੇ ਨਾਲੇ ਦੀ ਪਿਛਲੀ ਵਾਰ ਉਹ 'ਚ ਮੀਟਿੰਗ 'ਚ ਵੀ ਅਸੀਂ ਇਹ ਸਿਫਾਰਿਸ਼ ਕਰਕੇ ਆਏ ਆ ਵੀ ਇਹਦੀ ਪੈਰਲਲ ਇਨਕੁਆਇਰੀਆਂ ਹੋਣੀਆਂ ਚਾਹੀਦੀਆਂ।
ਤੇ ਗੋਗੀ ਸਾਹਿਬ, ਗੱਲ ਕਰੀਏ ਲੁਧਿਆਣੇ ਦੀ ਸਿਆਸਤ ਬੁੱਢੇ ਦਰਿਆ ਤੋਂ ਸ਼ੁਰੂ ਹੋ ਕੇ ਬੁੱਢੇ ਦਰਿਆ ਤੇ ਖਤਮ ਹੋ ਜਾਂਦੀ, ਪਰ ਕਈ ਸਰਕਾਰਾਂ ਆਈਆਂ, ਕਈ ਗਈਆਂ, ਤੇ ਜਿਹੜੇ ਆਲੇ ਦੁਆਲੇ ਲੋਕ ਰਹਿੰਦੇ ਨੇ ਬਿਮਾਰੀਆਂ ਨਾਲ ਘਿਰੇ ਹੋਏ।
ਦੇਖੋ ਦੇਖੋ ਮੈਂ ਕੋਈ ਸਿਆਸਤ ਨਹੀਂ, ਬਿਲਕੁਲ ਮੈਂ ਇਸ ਤੇ ਕੋਈ ਸਿਆਸਤ ਨਹੀਂ ਹੈ, ਨਾ ਮੈਂ ਇੱਥੇ ਕੋਈ ਰਾਜਨੀਤੀ ਕਰਦਾ। ਪਹਿਲੀ ਗੱਲ ਮੈਂ ਕੋਸ਼ਿਸ਼ ਕਰ ਰਿਹਾ, ਮੈਂ ਲੜਾਈ ਲੜਦਾ ਪਿਆ, ਠੀਕ ਹੈ।
ਜੀ,
ਔਰ ਮੈਨੂੰ ਇਸ ਚੀਜ਼ ਦਾ ਹੋਏਗਾ ਵੀ ਯਾਰ ਜੇ ਸਾਡੇ ਸ਼ਹਿਰ ਦਾ ਬੁੱਢਾ ਦਰਿਆ, ਜੋ ਪੁਰਾਣਾ ਦਰਿਆ ਸੀਗਾ, ਜਿਸ 'ਚ ਮੱਛੀਆਂ ਤੈਰਦੀਆਂ ਸੀ, ਲੋਕ ਨਹਾਉਂਦੇ ਸੀਗੇ, ਵਧੀਆ ਇੰਜੋਏ ਕਰਦੇ ਸੀ ਇਹਨੂੰ, ਅਸੀਂ ਉਹ ਚੀਜ਼ ਲੋਕਾਂ ਨੂੰ ਦੁਬਾਰਾ ਦੇ ਦਈਏ। ਇੱਕ ਮੇਰਾ ਸੁਪਨਾ ਹੈਗਾ, ਪਰਮਾਤਮਾ ਕਰੇ ਇਹ ਸਾਕਾਰ ਹੋਵੇ। ਔਰ ਮੈਂ ਅਸੀਂ ਜੰਗੀ ਪੱਧਰ 'ਤੇ ਲੱਗੇ ਹੋਏ ਹਾਂ, ਸਰਕਾਰ ਲੱਗੀ ਹੋਈ ਆ, ਤੇ ਜਿਸ ਤਰੀਕੇ ਨਾਲ ਵੀ ਹੋਇਆ ਅਸੀਂ ਇਹਨੂੰ ਕਰਾਂਗੇ।
ਇੱਕ ਸਮਾਜ ਸੇਵਕਾਂ ਵੱਲੋਂ ਬੰਨ ਲਗਾਉਣ ਦੀ ਗੱਲ ਕਹੀ ਗਈ ਹੈ, ਉਹਨੂੰ ਕਿਵੇਂ ਦੇਖਦੇ ਹੋ ਜੀ ਉਹਨੂੰ?
ਤੇ ਗੱਲ
ਦੇਖੋ, ਬੰਨ ਲਾਉਣ ਨਾਲ ਮਸਲੇ ਹੱਲ ਨਹੀਂ ਹੁੰਦੇ। ਹੁਣ ਅਸੀਂ ਕੰਮ ਕਰਦੇ ਪਏ ਆ, ਸਾਨੂੰ ਅਸੀਂ ਬਿਮਾਰੀ ਡਿਟੈਕਟ ਕੀਤੀ ਆ, ਸਾਨੂੰ ਪਤਾ ਵੀ ਜੇ ਬੀ ਆਰ ਕੰਪਨੀ ਹੈ ਜਿਹੜੀ, ਜਿੱਥੇ ਤੁਹਾਨੂੰ ਮੈਂ ਸਾਰਿਆਂ ਨੂੰ ਲੈ ਕੇ ਗਿਆ, ਉੱਥੇ ਬਹੁਤ ਜ਼ਿਆਦਾ ਬੇਨਿਯਮੀਆਂ ਨੇ, ਬਹੁਤ ਜ਼ਿਆਦਾ ਲੋਕਾਂ ਦੇ ਨਾਲ ਖਿਲਵਾੜ ਆ, ਉਹ ਚੀਜ਼ ਦਾ ਸਾਰਾ ਦੇਖਿਆ ਜਾ ਰਿਹਾ।
Thank you ਜੀ।
ਅੱਜ ਦੇਖੋ, ਜਿਹੜਾ ਸਾਨੂੰ ਨੋਟਿਸ ਆਇਆ ਹੈ ਪੋਲੂਸ਼ਨ ਬੋਰਡ ਵੱਲੋਂ, ਉਹ ਬਿਲਕੁਲ ਧੱਕੇਸ਼ਾਹੀ ਹੈ।
ਮੀਟਿੰਗ ਤੁਸੀਂ ਕੀ ਕਹਿਣਾ?
ਅਸੀਂ ਐਮਐਲਏ ਸਾਹਿਬ ਕੋਲ ਗਏ ਆ ਅੱਜ, ਉਹ ਪਹਿਲੀ ਵਾਰ ਅਸੀਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਹਿਲੀ ਵਾਰ ਕਿਸੇ ਰਾਜਨੇਤਾ ਨੇ ਜੇਬੀਆਰ ਦੇ ਪਲਾਂਟ ਦੇ ਵਿੱਚ ਜਾਣ ਦੀ ਹਿੰਮਤ ਕੀਤੀ ਹੈ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਜੇ ਗੱਲ ਕਰੀਏ ਬੁੱਢੇ ਨਾਲੇ ਦੀ, ਤਾਂ ਬੁੱਢੇ ਨਾਲੇ ਦਾ ਦੋਸ਼ੀ ਡਾਈਂਗ ਇੰਡਸਟਰੀ ਨਹੀਂ ਹੈ, ਕਿਉਂਕਿ ਡਾਈਂਗ ਇੰਡਸਟਰੀ ਨੇ ਢਾਈ ਸੌ ਕਰੋੜ ਪਲਾ ਢਾਈ ਸੌ ਕਰੋੜ ਰੁਪਏ ਲਗਾ ਕੇ ਪਲਾਂਟ ਲਗਾਤੇ। ਔਰ ਇਹਦੇ ਵਿੱਚ ਜਿੰਨੀ ਵੀ ਇਲੈਕਟ੍ਰੋਪਲੇਟਿੰਗ ਇੰਡਸਟਰੀ ਹੈਗੀ ਹੈ, ਜੋ ਵੀ ਇੰਡਸਟਰੀ ਇਲੈਕਟ੍ਰੋਪਲੇਟਿੰਗ ਦੀ ਹੈਗੀ ਹੈ, ਉਹਨਾਂ ਦਾ ਸੋਲਾਂ ਸੌ ਯੂਨਿਟ ਕਿਹਾ। ਐਮਐਲਏ ਸਾਹਿਬ ਨੇ ਪੁੱਛਿਆ, ਸਵਾਲ ਪੁੱਛਿਆ ਉਹਨਾਂ ਨੂੰ, ਕਿੰਨੇ ਤੁਹਾਡੇ ਯੂਨਿਟਾਂ 'ਚ ਪਾਣੀ ਆਉਂਦਾ? ਕਹਿੰਦਾ ਸੋਲਾਂ ਸੌ ਯੂਨਿਟ ਦਾ। ਸੋਲਾਂ ਸੌ ਯੂਨਿਟ ਦੀ ਕੰਸੈਂਟ ਦੋ ਐਮਐਲਡੀ ਦੇ ਕਰੀਬ ਹੈ। ਮੇਰੇ ਕੋਲ ਰਿਕਾਰਡ ਹੈ, ਮੈਂ ਜਿਹੜੀ ਸਟੇਟਮੈਂਟ ਦੇ ਰਿਹਾ, ਮੈਂ ਉਹ ਮੇਰੀ ਰਿਕਾਰਡ ਔਨ ਰਿਕਾਰਡ ਦੇ ਰਿਹਾ, ਦੋ ਐਮਐਲਡੀ ਦੀ ਕੰਸੈਂਟ ਹੈ। ਪੂਰੇ ਪੰਜਾਬ 'ਚੋਂ ਪਾਣੀ ਚੱਕਿਆ ਜਾ ਰਿਹਾ ਹੈ। ਕਿਆ ਪੰਜ ਲੱਖ ਲੀਟਰ ਨਾਲ ਕਿਹਦਾ ਪਾਣੀ ਸਾਫ਼ ਹੋ ਸਕਦਾ ਹੈ?
ਜੇ ਗੱਲ ਕਰੀਏ ਗੱਲ ਕਰੀਏ ਜਿਹੜੇ ਵਿਰੋਧੀ ਧਿਰ ਆ, ਹਰ ਵਾਰੀ ਉਹਨਾਂ ਨੂੰ ਨਿਸ਼ਾਨਾ ਹੈ, ਜਿਹੜੇ ਡੈਂਗਾ ਦਾ ਸਭ ਤੋਂ ਵੱਡੀ ਜਿਹੜੀ ਕੰਪਲੇਂਟ ਤੇ ਡੈਂਗਾ ਉੱਤੇ ਕਾਰਵਾਈ ਹੋਣੀ ਚਾਹੀਦੀ।
ਸਿੱਧੇ ਸਿੱਧੇ ਸਵਾਲ ਹੈ ਜੀ। ਦੇਖੋ, ਡਾਈਆਂ ਦੀ ਚਿਮਨੀਆਂ ਲੱਗੀਆਂ ਹੋਈਆਂ ਦਿਖਦੀਆਂ ਲੋਕਾਂ ਨੂੰ, ਕਾਲਾ ਪਾਣੀ, ਕਾਲਾ ਪਾਣੀ। ਕਾਲੀ ਸ਼ਰਟ ਤੁਸੀਂ ਵੀ ਪਾਈ ਹੋਈ ਹੈ, ਕੋਕਾ ਕੋਲਾ ਅਸੀਂ ਸਾਰੇ ਪੀਂਦੇ ਹਾਂ।
ਹੂੰ
ਰੰਗ ਕੋਈ ਜ਼ਹਿਰ ਨਹੀਂ ਹੈ। ਜਿਹੜਾ ਹੈਵੀ ਮੈਟਲ ਹੈ, ਜਿਹੜਾ ਕੈਂਸਰ ਦਾ ਕਾਰਨ ਹੈ, ਮੇਨ ਉੱਥੋਂ ਇਲੈਕਟ੍ਰੋਪਲੇਟਿੰਗ ਪਲਾਂਟ ਤੋਂ ਆਉਂਦਾ।
ਹੂੰ ਓਕੇ ਜੀ।
ਕਿੱਥੋਂ ਜਾ ਕੇ ਆਏ ਆ?
ਕਿੱਥੇ ਜਾ ਕੇ ਆਏ ਆ?
ਮੈਂ ਪ੍ਰਦੀਪ ਸਿੰਘ ਜੀ, ਟੈਕਨੀਕਲ ਡਾਇਰੈਕਟਰ ਹਾਂ ਜੇਜੀਆਰ ਦੇ।
ਸਰ, ਅੱਜ ਐਮਐਲਏ
ਮਾਨਯੋਗ ਐਮਐਲਏ ਸਾਹਿਬ ਨੇ ਜੋ ਬਿਆਨ ਦਿੱਤੇ ਹੈ, ਮੈਂ ਉਹਦੇ ਬਾਰੇ ਆਪਣਾ ਬਿਆਨ ਦੇਣਾ ਚਾਹੁੰਦਾ। ਨੰਬਰ ਇੱਕ ਤਾਂ ਜਿਹੜਾ ਜ਼ਿਆਦਾ ਸਵਾਲ ਕੀਤਾ ਗਿਆ ਕਿ ਜਿਹੜੇ ਸਤਾਰਾਂ ਸਾਲ ਤੋਂ ਜਾਂ ਇਹ ਅਸੀਂ ਕੰਮ ਨੂੰ ਕਰ ਰਹੇ ਹਾਂ ਲਗਾਤਾਰ, ਇਹ ਕਿਉਂ ਇਹ ਲਗਾਤਾਰ ਕੀਤਾ ਜਾ ਰਿਹਾ? ਇਹ ਪਲਾਂਟ ਜਿਹੜਾ ਸੀ, ਜਦੋਂ ਪੀਐਸਆਈਸੀ ਨੇ ਦਿੱਤਾ, ਇਹ ਬਾਇਓਲੋਜੀਕਲ ਟ੍ਰੀਟਮੈਂਟ ਪਲਾਂਟ ਸੀ। ਉਸ ਤੋਂ ਬਾਅਦ ਅਸੀਂ ਇਹਨੂੰ ਜ਼ੀਰੋ ਲਿਕੁਇਡ ਡਿਸਚਾਰਜ ਕੀਤਾ ਸਾਡੇ ਪ੍ਰਿੰਸੀਪਲ ਸੈਕਟਰੀ ਸਾਹਿਬ ਦੇ ਹੁਕਮਾਂ ਦੇ ਅਕੋਰਡਿੰਗਲੀ। ਫਿਰ ਇਹ ਪਹਿਲਾਂ ਦੋ ਸੌ ਕੇ ਐਲ ਦਾ ਪਲਾਂਟ ਬਣਾਇਆ, ਇੰਡਸਟਰੀਆਂ ਵਧੀਆਂ। ਉਸ ਤੋਂ ਬਾਅਦ ਸਰਕਾਰ ਨੇ ਕਿਹਾ ਕਿ ਤੁਸੀਂ ਇਹਨੂੰ ਜਦੋਂ ਇਹਦੀ ਕਪੈਸਿਟੀ ਵਧਾਓ, ਕਿਉਂਕਿ ਸਰਕਾਰ ਇਹਦੇ ਤੇ ਜਿਹੜੀ ਲੈਟਸ ਬਾਡੀ ਬਣੀ ਹੋਈ ਹੈ, ਉਹਦੇ ਕੋਲ ਇਨਵੈਸਟਮੈਂਟ ਲਈ ਇੰਨੇ ਪੈਸੇ ਨਹੀਂ ਹੈ ਕਿ ਪਲਾਂਟ ਦੀ ਕਪੈਸਿਟੀ ਵਧਾਈ ਜਾ ਸਕੇ। ਅਕੋਰਡਿੰਗਲੀ ਜਿਹੜਾ ਉਹਨਾਂ ਨੇ ਸਾਨੂੰ ਹੀ ਇਹ ਕਿਹਾ ਕਿ ਤੁਸੀਂ ਇਹਦੀ ਕਪੈਸਿਟੀ ਵਧਾਓ ਤੇ ਜਿਹੜਾ ਇਨਵੈਸਟਮੈਂਟ ਹੋਏਗੀ ਉਹ ਜੇਬੀਆਰ ਕਰੇਗਾ। ਉਸ ਇਨਵੈਸਟਮੈਂਟ ਦੇ ਅਗੇਂਸਟ ਸਾਨੂੰ ਟਾਈਮ ਦਿੱਤਾ ਗਿਆ, ਪਹਿਲੀ ਵਾਰੀ ਵੀ, ਦੂਜੀ ਵਾਰੀ ਵੀ, ਤੀਜੀ ਵਾਰੀ। ਤੇ ਜਿਹੜਾ ਹੈਗਾ ਇਸ ਕਰਕੇ ਅਸੀਂ ਜਿਹੜਾ ਟਾਈਮ ਹੈ ਉਹ ਇਨਵੈਸਟਮੈਂਟ ਦੇ ਅਗੇਂਸਟ ਸਾਨੂੰ ਸਰਕਾਰ ਨੇ ਦਿੱਤਾ। ਅਸੀਂ ਕੋਈ ਇਹ ਨਹੀਂ ਕਿ ਇੱਕ ਵਾਰੀ ਲੈ ਕੇ ਤੇ ਅਸੀਂ ਪੰਦਰਾਂ ਸਾਲ ਵਾਸਤੇ ਕੋਈ ਵੀ ਏਜੰਸੀ ਲੱਗਦੀ ਹੈ, ਸਰਕਾਰ ਲਾਉਂਦੀ ਹੈ ਤੇ ਅਸੀਂ ਉਹਦੇ ਅਕੋਰਡਿੰਗਲੀ ਕੰਮ ਕਰਦੇ ਹਾਂ ਸਰਕਾਰ ਦੀਆਂ ਇੰਸਟਰਕਸ਼ਨ ਦੇ ਮੁਤਾਬਕ।
ਸਰ, ਸਵਾਲ ਕਰ ਰਹੇ ਮੋਨੀਟਰਿੰਗ ਕਮੇਟੀ ਹੈ ਵੀ ਉਹਦੇ ਜਿਹੜੇ ਕਮੇਟੀ ਦੇ ਮੈਂਬਰ ਨੇ, ਉਹ ਕਿਉਂ ਨਹੀਂ ਬਦਲੇ ਗਏ ਪਿਛਲੇ ਸੋਲਾਂ ਸਤਾਰਾਂ ਸਾਲ ਤੋਂ?
ਮੋਨੀਟਰਿੰਗ ਕਮੇਟੀ ਦੇ ਜਿਹੜੇ ਜੀ ਲੈਟਸ ਦੇ ਪਹਿਲਾਂ ਇਲੈਕਸ਼ਨ ਹੋਏ, ਫੇਰ ਇਲੈਕਸ਼ਨ ਹੋਏ ਸੀ, ਉਹਦੇ ਆਲਰੇਡੀ ਹੋ ਚੁੱਕੇ ਆ। ਉਹ ਜਿਹੜੀ ਬਾਡੀ ਹੈ ਸਾਡੀ, ਉਹ ਤਿੰਨ ਸਾਲ ਵਾਸਤੇ ਬਣਦੀ ਹੈ, ਉਸ ਤੋਂ ਬਾਅਦ ਫੇਰ ਨਵੇਂ ਇਲੈਕਸ਼ਨ ਹੁੰਦੇ ਨੇ, ਹਰ ਵਾਰੀ ਨਵੇਂ ਹੁੰਦੇ ਨੇ। ਹੁਣ ਇਹ ਜਦੋਂ ਦੀ ਐਕਚੁਅਲੀ ਕੀ ਹੋਇਆ ਕਿ ਜਿਹੜੀ ਡੈਥ ਹੋ ਗਈ ਸੀ ਸਾਡੇ ਸੀਓ ਸਾਹਿਬ ਦੀ, ਉਸ ਤੋਂ ਬਾਅਦ ਫਿਰ ਇਹ ਕਮੇਟੀ ਹਜੇ ਐਜ਼ it ਸਰਕਾਰ ਦੇ ਕੋਲ ਹੈ। ਜਿਹੜੇ ਸਾਡੇ ਡਾਇਰੈਕਟਰ ਇੰਡਸਟਰੀ ਸਾਹਿਬ ਨੇ, ਉਹ ਇਸ ਵੇਲੇ ਸਾਡੇ ਸੀਓ ਨੇ ਤੇ ਬਾਕੀ ਉਹਨਾਂ ਨੇ ਨੋਮੀਨੇਟ ਮੈਂਬਰ ਕੀਤੇ ਹੋਏ ਨੇ, ਉਹ ਸਾਰਾ ਦੇਖ ਰੇਖ ਕਰ ਰਹੇ ਨੇ ਤੇ ਅਕੋਰਡਿੰਗਲੀ ਚੱਲ ਰਿਹਾ। ਅਜੇ ਉਹਨਾਂ ਨੇ ਇਲੈਕਸ਼ਨ ਦੁਬਾਰਾ ਹੋਣਗੇ, ਫਿਰ ਸਾਡੀ ਕਮੇਟੀ ਜਿਹੜੀ ਲਾਈਵ ਹੋ ਜਾਏਗੀ, ਉਹ ਨਵੀਂ ਕਮੇਟੀ ਆਏਗੀ, ਉਹਦੇ ਅਕੋਰਡਿੰਗਲੀ ਜਿਹੜਾ ਸਾਰਾ ਉਹ ਸੱਚ ਲੈ।
ਤੇ ਇੱਕ ਵਿਜੀਲੈਂਸ ਦੀ ਜਾਂਚ ਦੀ ਮੰਗ ਕੀਤੀ ਜਾਂਦੀ ਹੈ।
ਹਾਂਜੀ, ਵਿਜੀਲੈਂਸ ਜਾਂਚ ਦੀ ਕੋਈ ਪ੍ਰੋਬਲਮ ਤੁਹਾਨੂੰ ਦੱਸ ਰਿਹਾ ਜੀ, ਜਿਹੜਾ ਹੈਗਾ ਸਾਨੂੰ ਕੋਈ ਦਿੱਕਤ ਨਹੀਂ। ਅਸੀਂ ਜਿਹੜਾ ਪਾਣੀ ਲੈਂਦੇ ਹਾਂ ਜੀ, ਜਿਹੜਾ ਸਾਡਾ ਪਾਣੀ ਸਾਡੇ ਕੋਲ ਆਉਂਦਾ, ਉਹ ਪਾਣੀ ਅਸੀਂ ਲਿਆ ਕੇ ਉੱਥੋਂ ਮਿਣਤੀ ਕਰਦੇ ਹਾਂ ਜੀ। ਉੱਥੋਂ ਜੋ ਚੱਕ ਕੇ ਉਹਨੂੰ ਮਿਣ ਕੇ ਅਸੀਂ ਉਸੇ ਵੇਲੇ ਪਰਚੀ ਕੱਟਦੇ ਹਾਂ। ਉਹ ਪਰਚੀ ਆਨਲਾਈਨ ਹੁੰਦੀ ਹੈ। ਉਹ ਜਿਹੜੀ ਆਨਲਾਈਨ ਪਰਚੀ ਹੈ, ਪੋਲਿਊਸ਼ਨ ਕੰਟਰੋਲ ਬੋਰਡ ਵਿੱਚ ਬੋਰਡ ਕੋਲ ਵੀ ਜਾਂਦੀ ਹੈ। ਉਹਦੀ ਜਦੋਂ ਮਰਜ਼ੀ ਗੱਡੀ ਦੀ ਇੰਸਪੈਕਸ਼ਨ ਕਰਦੇ ਨੇ, ਰੈਗੂਲਰ ਜਾਂ ਇੰਟਰਮਿਟੈਂਟ ਜਦੋਂ ਕਰਨੀ ਹੁੰਦੀ ਕਰ ਲੈਂਦੇ ਨੇ।
ਫਿਰ ਸਾਡੇ ਕੋਲ ਇੱਥੇ ਪਾਣੀ ਆਉਂਦਾ, ਅਸੀਂ ਉਹਦੀ ਚੈਕਿੰਗ ਕਰਦੇ ਹਾਂ। ਉਹ ਪਰਚੀਆਂ ਦੇ ਅਕੋਰਡਿੰਗਲੀ ਪਾਣੀ ਜਿਹੜਾ ਸਾਡਾ ਇੱਥੇ ਆ ਜਾਂਦਾ, ਟਰੀਟ ਹੁੰਦਾ। ਟਰੀਟ ਹੋ ਕੇ ਉਹਦਾ ਜ਼ੀਰੋ ਲਿਕੁਇਡ ਡਿਸਚਾਰਜ ਵਾਸਤੇ ਟਰੀਟ ਹੁੰਦਾ। ਅਸੀਂ ਆਰ ਓ 'ਚ ਪਾਣੀ ਕੱਢਦੇ ਹਾਂ। ਜਿਹੜਾ ਆਰ ਓ ਦਾ ਪਾਣੀ ਹੈ, ਜਿਹੜਾ ਕਿ ਇਕੁਅਲੀ ਪੀਣ ਦੇ ਲਾਇਕ ਵਰਗਾ ਪਾਣੀ ਹੁੰਦਾ, ਉਹ ਪਾਣੀ ਅਸੀਂ ਆਪਣੀਆਂ ਗੱਡੀਆਂ 'ਚ ਪਾ ਕੇ ਉਹਨੂੰ ਅਸੀਂ ਜਿਹੜਾ ਇੱਕ ਤਾਂ ਸਮਰਾਲਾ ਚੌਂਕ ਤੋਂ ਲੈ ਕੇ ਸਮਰਾਲਾ ਦਾ ਜਿਹੜਾ ਟੋਲ ਟੈਕਸ ਬੈਰੀਅਰ ਹੈ, ਉੱਥੇ ਤੱਕ ਜੋ ਸੈਂਟਰ ਵਰਜ ਹੈ, ਉਹ 'ਤੇ ਅਸੀਂ ਪਾਣੀ ਜਿਹੜਾ ਸਾਰਾ ਦਿੰਦੇ ਹਾਂ। ਤੁਸੀਂ ਉਹਦੇ ਬੂਟੇ ਵੈਸੇ ਚੰਡੀਗੜ੍ਹ ਜਾਓ ਜਰਾ ਤਸ਼ਰੀਫ ਲੈ ਕੇ, ਤੁਹਾਨੂੰ ਪਤਾ ਲੱਗੇਗਾ ਕਿ ਚੰਡੀਗੜ੍ਹ ਦੇ ਜਿੱਥੇ ਤੱਕ ਅਸੀਂ ਸਾਡਾ ਟੋਲ ਟੈਕਸ ਬੈਰੀਅਰ ਹੈ, ਉੱਥੇ ਤੱਕ ਬੂਟਿਆਂ ਦੀ ਕੰਡੀਸ਼ਨ ਤੇ ਉਦੋਂ ਪਰਾਂ ਬੂਟਿਆਂ ਦੀ ਕੰਡੀਸ਼ਨ ਤੁਹਾਨੂੰ ਆਪੇ ਫਰਕ ਨਜ਼ਰ ਆ ਜਾਏਗਾ ਕਿ ਅਸੀਂ ਪਾਣੀ ਜਦੋਂ ਜਾਓਗੇ, ਤੁਹਾਨੂੰ ਕੋਈ ਨਾ ਕੋਈ ਗੱਡੀ ਸਾਡੀ ਇਸ ਖੱਬੇ ਸੱਜੇ ਪਾਸੇ ਖੜੀ ਮਿਲੂਗੀ ਜਿਹੜੀ ਕਿ ਪਾਣੀ ਪਾਉਂਦੀ ਹੋਊ।
ਓਕੇ, ਧੰਨਵਾਦ। ਓਕੇ,
ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਸਾਰਾ ਪਾਣੀ ਜੀ ਇਹ ਲਿਜਾ ਕੇ ਇਹ ਅਸੀਂ ਬਾਕੀ ਵੀ ਵਰਧਮਾਨ ਨੂੰ ਦਿੰਦੇ ਹਾਂ, ਹੋਰ ਕੰਸਟਰਕਸ਼ਨ ਵਾਸਤੇ ਵੀ ਦਿੰਦੇ ਹਾਂ ਪਾਣੀ। ਜਿਹੜੀ ਉਸ ਤੋਂ ਬਾਅਦ ਇਹਨਾਂ ਨੇ ਗੱਲ ਕੀਤੀ ਹੈ ਕਿ ਜਿਹੜਾ ਸਾਡਾ ਹੈਗਾ ਪਾਣੀ ਅਸੀਂ ਸੀਵਰ 'ਚ ਪਾਉਂਦੇ ਹਾਂ ਜਾਂ ਇੰਡਸਟਰੀਆਂ ਦੀ ਇਹਨਾਂ ਨੇ ਗੱਲ ਕੀਤੀ ਹੈ, ਸਾਡੇ ਪਲਾਂਟ ਦੇ ਅੰਦਰ ਕੋਈ ਸਾਡਾ ਮਿਊਨਿਸਪਲ ਕਾਰਪੋਰੇਸ਼ਨ ਨਾਲ ਸੀਵਰ ਦਾ ਕਨੈਕਸ਼ਨ ਨਹੀਂ ਹੈ ਤੇ ਅਸੀਂ ਸਾਰਾ ਪਾਣੀ ਟਰੀਟ ਕਰਕੇ ਬਾਹਰ ਦਿੰਦੇ ਹਾਂ। ਜਿਹੜਾ ਆ ਗਿਆ ਬਾਕੀ ਇਹਨਾਂ ਨੇ ਕਿਹਾ ਇੰਡਸਟਰੀਆਂ ਪਾਣੀ ਦਿੰਦੀਆਂ ਨੇ ਜਾਂ ਉਹਨਾਂ ਕੋਲ ਡਬਲ ਕਨੈਕਸ਼ਨ ਹੈ, ਉਹ ਡਬਲ ਕਨੈਕਸ਼ਨ ਜਿਹੜਾ ਜੀ ਇੰਡਸਟਰੀਆਂ ਕੋਲ ਸੀਵਰ ਦਾ ਹਰੇਕ ਕੋਲ ਆਪਣਾ ਕਨੈਕਸ਼ਨ ਹੈ as industry, not as us. ਅਸੀਂ ਕੋਈ ਨਾ ਕਨੈਕਸ਼ਨ ਦਵਾਇਆ ਕਿਸੇ ਨੂੰ, ਨਾ ਦਿੰਦੇ ਹਾਂ, ਨਾ ਦੇਣ ਦੇ ਲਾਇਕ ਹੈ।
ਠੀਕ ਹੈ।
ਉਹ ਉਹਨਾਂ ਨੇ ਆਪਣਾ ਕਨੈਕਸ਼ਨ ਲਿਆ, ਆਪਣਾ ਪਾਣੀ ਟਰੀਟ ਕਰਕੇ ਡੋਮੈਸਟਿਕ ਕੋਲ 'ਚ ਪਾਉਂਦੇ ਨੇ। ਜੇ ਉਹ ਪਾਉਂਦੇ ਨੇ ਜਾਂ ਨਹੀਂ ਪਾਉਂਦੇ ਨੇ, ਉਹਨਾਂ ਦੀ ਮਰਜ਼ੀ ਹੈ। ਸਾਨੂੰ ਜਿੰਨਾ ਪਾਣੀ ਦਿੰਦੇ ਨੇ, ਅਸੀਂ ਉਹਨਾਂ ਦੇ ਟਰੀਟ ਕਰਨ ਦੇ ਹੱਕਦਾਰ ਹੈ। ਜਿਹੜਾ ਪਾਣੀ ਸਾਨੂੰ ਇੰਡਸਟਰੀਆਂ ਨਹੀਂ ਦਿੰਦੀਆਂ, ਉਹਦੇ ਅਸੀਂ ਕਿਸੇ ਤਰ੍ਹਾਂ ਜ਼ਿੰਮੇਵਾਰ ਨਹੀਂ ਹੈ। ਉਹ ਅਸੀਂ ਆਪਣੇ ਐਗਰੀਮੈਂਟਾਂ 'ਚ ਲਿਖਿਆ ਹੁੰਦਾ ਕਿ ਜੋ ਸਾਨੂੰ ਪਾਣੀ ਦਿਓਗੇ, ਅਸੀਂ ਉਹੀ ਟਰੀਟ ਕਰਨਾ ਹੈ। ਜਿਹੜਾ ਨਹੀਂ ਦਿਓਗੇ, ਤੁਸੀਂ ਜ਼ਿੰਮੇਵਾਰ ਹੋ। ਪੋਲਿਊਸ਼ਨ ਕੰਟਰੋਲ ਬੋਰਡ ਤੁਹਾਡੇ ਤੇ ਐਕਸ਼ਨ ਲਵੇ ਜਾਂ ਨਾ, ਅਸੀਂ ਟੋਟਲ ਟਰੀਟ।
ਓਕੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।